ਜੋਰਾਂ ਸ਼ੋਰਾਂ ਨਾਲ ਸੇਵਾ ਚੱਲ ਰਹੀਆਂ ਆ। ਇੱਧਰ ਚੈੱਕ ਕਰੋ ਫਿੰਗਰਾਂ ਵਾਸਤੇ ਆਲੂ।
ਉਹ ਇਹ ਖਰਾਬ ਹੁੰਦਾ।
ਖਰਾਬ ਥੋੜੀ ਆ ਯਾਰ, ਇਹ ਮਸਾਲਾ ਲੱਗਾ ਆ ਅੰਦਰ, ਰੱਬ ਵੱਲੋਂ।
ਆਹ ਸੀਗੇ ਤੇ ਚਾਹੀਦੇ ਹੋਰ। ਬੰਦਾ ਇੱਕ ਹੀ ਤਾਂ ਹੈਗਾ ਵਾ।
ਨਾ ਨਾ, ਆਖਿਆ ਭਾਈ ਬਿੰਦਰ ਕਹਿੰਦਾ ਕਿਆ 50 ਰੁਪਏ ਕਿਹਾ, 50 ਆ ਗਏ ਹੁਣ।
ਤੇ ਕਹਿੰਦਾ ਟਾਈਮ ਸਿਰ ਕੱਢ ਲਿਓ ਇਹ।
ਕਹਿੰਦਾ ਉਹ ਵੀ ਗਰਮ ਵੀ ਚਾਹੀਦੇ ਆ।
ਕਿਆ ਹੁਣ ਨਹੀਂ ਹੋਣਾ ਕੁਝ ਵੀ।
ਭਾਜੀ ਆਪਣੇ ਵੱਲੋਂ ਕੱਟ ਕੇ ਰੱਖਦੇ, ਕੱਟ ਕੱਟ ਕੇ ਤੇ ਵਿੱਚ ਹੀ ਰੱਖੀ ਜਾਂਦੇ ਉਹਦੇ।
ਇਹ ਮਸਾਲਾ ਵਧੀਆ ਹੈ।
ਕੱਟਣ ਦਾ ਫਾਇਦਾ ਕੀ ਹੈ?
ਇਹਨੇ ਆਪਣੇ ਇਹਨੇ ਆਪਣੇ ਲਈ ਕਢਾਉਣੇ ਆ।
ਇਹੀ ਤਾਂ ਟੇਸਟ ਹੋਣਾ।
ਕੱਟਣ ਦਾ ਫਾਇਦਾ ਕੀ ਹੈ?
ਇਹਨੇ ਆਪਣੇ ਲਈ ਕਢਾਉਣੇ ਆ।
ਸਵੇਰੇ ਇਹੀ ਤਾਂ ਟੇਸਟ ਹੋਣਾ।
ਉਹਦੇ ਉਹ ਵੀ ਵਿੱਚੇ ਰੱਖੇ।
ਠੀਕ ਆ, ਅੰਦਰ ਸਹੀ ਹੋ ਗਿਆ ਹੁਣ। ਅੰਦਰ ਦੇਖਿਆ?
ਆਹ ਦੇਖਿਆ। ਇਹ ਆਲੂ ਕਿਹੜਾ ਭਾਜੀ?
ਇਹ ਜੋਤੀ ਆ, ਇੱਕ ਡਾਇਮੰਡ ਆ।
ਆਹ ਸਾਲਾ ਮੈਨੂੰ ਵਾਈਟ ਗੋਲਡ ਲੱਗਦਾ। ਹੈਪੀ। ਹਾਂਜੀ। ਆਲੂ ਚਿੱਟਾ ਕਿੱਦਾਂ ਨਿਕਲਿਆ ਇਹਨਾਂ ਸਾਰਿਆਂ ਚੋਂ?
ਹੁਣ ਖਿੱਚ ਖਿੱਚ ਆਲੂ ਸਿੱਟ ਵਿੱਚ ਹੁਣ।
ਹੁਣ ਇੱਧਰ ਆ ਜਰਾ, ਹਰੇ ਹਰੇ ਮੈਂ ਕੱਢਦਾ। ਓ ਵਿੱਕੀ ਓਏ, ਓ ਵਿੱਕੀ ਓਏ।
ਉਹ ਭਾਜੀ ਨੇ ਵੀਡੀਓ 'ਚ ਬਹੁਤ ਰਿਕਾਰਡ ਕਰ ਲਿਆ।
ਭਾਈ ਨੇ ਵਲੌਗ
ਭਾਈ ਵਲੌਗ 'ਚ ਨਾ ਹੁਣ ਕਰੇ।
ਇਦਾਂ ਨਾ ਦੱਸੀ ਸ਼ਨੀ ਕੈਨੇਡਾ, ਇਦਾਂ ਨਾ ਦੱਸੀ ਸ਼ਨੀ ਕੈਨੇਡਾ ਚੱਲਾ, ਇਦਾਂ ਨਾ।
ਇਦਾਂ ਕੱਟ ਦੂੰਗਾ, ਕੱਟ ਦੂੰਗਾ। ਵੀਜ਼ਾ ਲੱਗ ਗਿਆ ਕੈਨੇਡਾ ਦਾ, ਇਦਾਂ ਦੱਸੀ ਨਾ ਕਿਸੇ ਨੂੰ, ਰੌਲਾ ਪੈ ਜਾਣਾ।
ਭਾਈ ਸਾਨੂੰ ਅੱਗ ਲਾ ਦੇ। ਯਾਰ ਉੱਪਰ ਤਾਰਾ ਆਇਆ ਯਾਰ।
ਪਟਾਕਾ ਆ।
ਮਾੜੇ ਮੋਟੇ।
ਉਹ ਜਿਨ੍ਹਾਂ ਦਾ ਪਟਾਕੇ 2 ਕਿਲੋਮੀਟਰ ਅੱਗੇ ਹੋ
ਜਿਹਨਾਂ ਕੋਲ ਪਟਾਕੇ ਸਾਰੇ ਪਾਸਪੋਰਟ ਬਣਾ ਲਓ ਆਪਣੇ ਆਪਣੇ।
ਮਨੀ, ਤੁਹਾਡੇ ਤੋਂ ਪਟਾਕੇ ਨਾ 2 ਕਿਲੋਮੀਟਰ ਅੱਗੇ ਜਾ ਕੇ ਚਲਾਓ।
ਇਹਨਾਂ ਨੂੰ ਚੋਣ ਕਿਉਂ ਨਹੀਂ ਚਲਾਓ ਤੁਸੀਂ ਯਾਰ ਮੇਰੇ ਕੋਲ।
ਸਾਡੇ ਕੋਲ ਲੈਟਰ ਹੈ ਨਹੀਂ।
ਤੂੰ ਸੇਟਾ ਪੀਣੀ ਆ?
ਅੱਜ 200 ਸਾਡੇ ਭਾਈ ਸਾਹਿਬ ਮਾਸਟਰ ਕਮਲਜੀਤ ਜੀ ਬਾਬਾ ਜੀ ਦੇ ਜਨਮ ਦਿਨ ਤੇ ਖੁਸ਼ੀ ਮਨਾਉਂਦੇ ਹੋਏ ਭੇਟਾ ਕਰਦੇ ਹਨ। ਪਰਮਾਤਮਾ ਇਹਨਾਂ ਦੇ ਬੱਚਿਆਂ ਤੇ ਬਜ਼ੁਰਗਾਂ ਵਿੱਚ ਮਿਹਰ ਭਰਿਆ ਹੱਥ ਰੱਖੇ, ਸੁੱਖ ਸ਼ਾਂਤੀ ਰੱਖੇ, ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਾਂਚੀ ਨਗਰੀ ਬੜੀ ਪਿਆਰੀ, ਕਾਂਚੀ ਨਗਰੀ ਬੜੀ ਪਿਆਰੀ, ਕਾਂਚੀ ਨਗਰੀ ਬੜੀ ਪਿਆਰੀ, ਕਾਂਚੀ ਨਗਰੀ ਬੜੀ ਪਿਆਰੀ। ਸੰਗ ਤੇ ਜਾਂਦੀਆਂ ਕਰਮਾਂ ਵਾਲੀਆਂ ਨੀ, ਸੰਗ ਤੇ ਜਾਂਦੀਆਂ ਕਰਮਾਂ ਵਾਲੀਆਂ, ਸੰਗ ਤੇ ਜਾਂਦੀਆਂ ਕਰਮਾਂ ਵਾਲੀਆਂ ਨੀ, ਸੰਗ ਤੇ ਜਾਂਦੀਆਂ ਕਰਮਾਂ ਵਾਲੀਆਂ। ਕਾਂਚੀ ਨਗਰੀ ਸਤਿਗੁਰ ਵਸਦਾ, ਕਾਂਚੀ ਨਗਰੀ ਸਤਿਗੁਰ ਵਸਦਾ, ਕਾਂਚੀ ਨਗਰੀ ਸਤਿਗੁਰ ਵਸਦਾ, ਕਾਂਚੀ ਨਗਰੀ ਸਤਿਗੁਰ ਵਸਦਾ। ਸੋਹਣੇ ਸੋਹਣੇ ਦਰਸ਼ਨ ਹੁੰਦੇ, ਸੋਹਣੇ ਸੋਹਣੇ ਦਰਸ਼ਨ ਹੁੰਦੇ, ਸੋਹਣੇ ਸੋਹਣੇ ਦਰਸ਼ਨ ਹੁੰਦੇ, ਸੋਹਣੇ ਸੋਹਣੇ ਦਰਸ਼ਨ ਹੁੰਦੇ। ਸੰਗ ਤੇ ਕਰਦੀਆਂ ਕਰਮਾਂ ਵਾਲੀਆਂ ਨੀ, ਸੰਗ ਤੇ ਕਰਦੀਆਂ ਕਰਮਾਂ ਵਾਲੀਆਂ, ਸੰਗ ਤੇ ਜਾਂਦੀਆਂ ਕਰਮਾਂ ਵਾਲੀਆਂ ਨੀ, ਸੰਗ ਤੇ ਜਾਂਦੀਆਂ ਕਰਮਾਂ ਵਾਲੀਆਂ, ਸੰਗ ਤੇ ਜਾਂਦੀਆਂ ਕਰਮਾਂ ਵਾਲੀਆਂ ਨੀ, ਸੰਗ ਤੇ ਜਾਂਦੀਆਂ ਕਰਮਾਂ ਵਾਲੀਆਂ ਨੀ, ਸੰਗ ਤੇ ਜਾਂਦੀਆਂ ਕਰਮਾਂ ਵਾਲੀਆਂ ਨੀ, ਸੰਗ ਤੇ ਜਾਂਦੀਆਂ ਕਰਮਾਂ ਵਾਲੀਆਂ। ਰੰਗ ਦੇ ਨਾਮ ਵਾਲਾ ਗੁਰੂ ਜੀ ਦੇ ਰੰਗ ਦੇ ਨਾਮ ਵਾਲਾ, ਰੰਗ ਦੇ ਨਾਮ ਵਾਲਾ, ਗੁਰੂ ਜੀ ਦੇ ਰੰਗ ਦੇ ਨਾਮ ਵਾਲਾ, ਰੰਗ ਦੇ ਨਾਮ ਵਾਲਾ, ਗੁਰੂ ਜੀ ਦੇ ਰੰਗ ਦੇ ਨਾਮ ਵਾਲਾ, ਰੰਗ ਦੇ ਨਾਮ ਵਾਲਾ, ਗੁਰੂ ਜੀ ਦੇ ਰੰਗ ਦੇ ਨਾਮ ਵਾਲਾ। ਰੰਗ ਰੰਗ ਕੇ ਵੀਰਾਂ ਨੂੰ ਰੰਗਿਆ, ਰੰਗ ਰੰਗ ਕੇ ਵੀਰਾਂ ਨੂੰ ਰੰਗਿਆ,
ਸਨੀ, ਐਨੀ ਸੰਗਤ ਪਿੱਛੇ ਨੂੰ ਤੋਰੀ, ਨਹੀਂ ਮੋਹਰੇ ਤੋਰੀ ਤੁਸੀਂ।
ਇਹ ਪਟਾਕਿਆਂ ਵਾਲੇ ਭਾਜੀ ਕੀਤੇ ਆ। ਇਹ ਆਪਾਂ ਕਿੰਨੇ ਚ ਕੀਤੇ ਆ ਪਟਾਕਿਆਂ ਵਾਲੇ? ਵਲੌਗ ਚ ਦੱਸਣਾ। ਭਾਜੀ, ਕਿੰਨੇ ਚ ਕੀਤੇ ਆਪਾਂ ਪਟਾਕਿਆਂ ਵਾਲੇ?
ਪਟਾਕੇ ਵਾਲੇ ਕੀਤੇ ਹੈਗੇ ਅਸੀਂ 65,000 ਚ।
ਹੈਪੀ ਭਾਈ, ਇਹ ਪਟਾਕਿਆਂ ਵਾਲੇ ਕਿੰਨੇ ਚ ਕੀਤੇ ਆ?
ਕਿਹੜੇ?
ਆ ਜਿਹੜੇ ਮੁੰਡੇ ਪਟਾਕੇ ਚਲਾਉਂਦੇ ਆ। 62,000 ਚ ਆ ਬਾਈ, ਤੁਸੀਂ 65,000 ਝੂਠ ਬੋਲੇ।
ਉਹ ਗੱਡੀ ਦਾ ਖਰਚਾ ਲੱਗ ਜਾ।
ਗੱਡੀ ਦਾ ਅਲੱਗ।
3000 ਲੱਗ ਜਾਣਾ।
ਉਹ ਤੀਲੇ ਲੱਗੀ ਏ।
ਪਿੱਛੇ ਕਰ ਲਓ।
ਨਹੀਂ, ਆਪ ਰੱਖਿਆ, ਆਪ ਰੱਖਿਆ।
ਛੱਡ ਦੋ, ਛੱਡ ਦੋ ਭਾਜੀ, ਛੱਡ ਦੋ। ਆ ਲਓ, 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 ਲਓ।
ਸਨੀ ਨੇ ਪਿੱਛੇ ਦੇ ਤੈਨੂੰ ਕੀ ਲੱਗਾ ਪਟਾਕੇ ਚੱਲਿਆ ਹੋ ਗਿਆ, ਤੈਨੂੰ ਕੀ ਲੱਗਾ ਪਟਾਕੇ ਉਹ ਸਾਹਮਣੇ ਇਸ ਛੋੜ ਦੀ।
ਗਾਲਾਂ ਗੁਲਾ ਕੱਢ।
ਥੱਲੇ ਹੀ ਚੱਲ ਪਿਆ ਉਹ।
ਥੱਲੇ ਚੱਲ ਪਿਆ ਉਹ।
ਦੁਬਾਰਾ ਗਈ ਤਾਂ ਹੀ ਮੈਨੂੰ ਕਹਿੰਦਾ, ਮੇਰੀ ਗੱਲ ਸੁਣ, ਤਾਂ ਹੀ ਮੈਨੂੰ ਕਹਿੰਦਾ ਉਹ ਕੰਧ ਤੇ ਚੜਿਆ, ਟੁੱਟੀ ਜੀ ਕੰਧ ਤੇ, ਪਤਾ ਮੈਂ ਕਾਰਡ ਬਣਾ ਦੇਣਾ ਕੰਮ ਦਾ।
ਭਾਈ ਨੇ ਐਡਵਾਂਸ ਮੇਰੀ।
ਇੱਕ ਮੈਂ ਵੀਡੀਓ ਭੇਜੀ, ਇੱਕ ਨਵੀਂ ਵੀਡੀਓ ਸੀ, ਨਵੀਂ ਵੀਡੀਓ ਭੇਜੀ ਦੇਖੀ ਕਿ ਜਿਹਨੇ ਕਿਸੇ ਨੇ ਵਾਅਦਾ ਕੀਤਾ ਕੋਈ ਪਾਰਟੀ ਦਾ, ਕੋਈ ਚੀਜ਼ ਦਾ, ਉਹ ਪਰਚਾ ਹੁੰਦਾ, ਉਹ ਪਰਚਾ ਹੁੰਦਾ।
ਬਲੌਗ ਬਣਦਾ ਬਲੌਗ।
ਮੈਂ ਫੁੱਲਝੜੀ ਦਾ ਬਣਾਉਣਾ, ਮੈਂ ਕਿ ਲਿਫਾਫੇ ਦੇ ਵਿੱਚ ਨਾ ਪਾ ਦੇਣ ਕਿਤੇ ਫੁੱਲਝੜੀਆਂ।
ਬਿੰਦਰ।
ਲੜ ਪੋ, ਲੜ ਪੋ, ਲੜ ਪੋ, ਲੜ ਪੋ।
ਨੂੰ ਅੱਗ ਲੱਗਣੀ ਆ।
ਲੜ ਪੋ, ਕੁਸ਼ਤੀ ਕਰੋ।
ਓ ਯਾਰ, ਪੁੱਛ ਲੈ ਯਾਰ, ਇਹ ਖਤਰਨਾਕ ਹੀ ਆ ਭਾਜੀ, ਖਤਰਨਾਕ ਹੀ ਬੰਦੇ। ਬੜੇ ਨਾਲ ਲੂਦੇ ਹੋ ਗਏ।
ਖਤਰਨਾਕ ਤਾਂ ਠੀਕ ਆ, ਖਤਰਨਾਕ ਤੇ।
ਸਾਡਾ ਘਰ ਪਤਾ ਕਿਹਨੂੰ ਪਤਾ?
ਬੰਦਾ ਬਹੁਤ ਖਰਾਬ ਆ ਇਹ। ਇਹ ਭਿੱਖੋਵਾਲ ਦਾ ਹੀ ਆ ਉਹਦਾ। ਭਿੱਖੋਵਾਲ ਦਾ ਹੀ ਆ ਨਾ ਭਾਜੀ?
ਨਹੀਂ ਭਾਜੀ, ਮੈਂ ਦੂਰ ਪਿੰਡ ਤੋਂ ਆਇਆ ਭਾਜੀ।
ਆ ਬਾਪ ਮੋਨੂ ਭਾਈ ਦੇ ਆ ਬੰਦੇ ਬੜੇ ਕਮਜ਼ੋਰ ਆ ਯਾਰ।
ਆ ਖਰਾਕ ਹੈ ਨਹੀਂ ਇਹਨਾਂ ਦੀ, ਸਾਡੀ ਖਰਾਕ ਬਹੁਤ।
ਅੱਛਾ ਭਾਜੀ।
ਹਾਂ ਨੂੰ।
ਕੀ ਓਏ ਹੈਪੀ, ਉਹ ਜਿਹੜਾ ਰੰਗਦਾਰ ਚੂਨਾ ਲੈਂਦੇ ਸੀ ਉਹ ਕਿੱਥੇ ਰੱਖ ਲਿਆ? ਘਰ ਰੱਖ ਲਿਆ? ਓਹੋ,
ਇਦਾਂ ਹੀ।
ਗੁਬਾਰੇ ਡਿੱਗ ਗਏ। ਮਨੀ ਭਾਜੀ ਨਹੀਂ ਹਟਦਾ।
ਮਨੀ ਭਾਜੀ,
ਮਨੀ ਭਾਜੀ, ਮੇਰੀ ਗੱਲ ਸੁਣੋ।
ਮਣੀ ਭਾਈ, ਤੂੰ ਜੀ ਆਇਆਂ ਵੀ ਖਰਾਬ ਹੁੰਦਾ।
ਤੁਸੀਂ ਮੇਰੀ ਗੱਲ ਸੁਣੋ, ਤਿੰਨ ਡੱਬੀਆਂ ਤੁਸੀਂ ਬਾਹਰ ਚਲਾ ਕੇ ਆਏ, ਇੱਕ ਨਹੀਂ ਚੱਲੀ। ਤੁਹਾਡੇ ਘਰ ਦੇ ਮੂਹਰੇ ਗੱਲ ਚੱਲੀਆਂ।
ਚੱਲਣ ਲੱਗ ਪਈ ਨਾ।
ਇਹ ਤੁਹਾਡੇ ਘਰ ਕੋ ਆ ਕੇ ਡਰ ਗਈਆਂ।
ਜੱਜੇ ਦੀ ਕੇ ਨਾ ਬਣਾ ਦਿਓ ਕੋਕਾ ਕੀ ਆਇਆਂ ਨੂੰ।
ਇਹ ਮੈਨੂੰ ਦੱਸੋ ਪਹਿਲਾਂ।
ਮਨੀ ਯਾਰ, ਮਨੀ ਨੇ ਕੀਤਾ ਕੰਮ ਸਾਰਾ ਇਹ।
ਇਹ ਮੇਰੀ ਗੱਲ ਨਹੀਂ, ਨਹੀਂ, ਮੇਰੀ ਗੱਲ ਸੁਣੋ।
ਕੰਮ ਕਰਦਾ ਪਤਾ ਲੱਗਦਾ। ਉਹ ਜਕਾਰਾ ਬਾਬਾ ਰਵਿਦਾਸ।
ਓਏ ਦੇਖਿਆ, ਤਾਂ ਹੀ ਕਿਹਾ ਪੈਣਾ ਪੈਣਾ, ਇਹ ਕੱਟ ਕੇ ਪੈਣਾ, ਇਹ ਕੱਟ ਕੇ ਪੈਣਾ।
ਬੋਲੇ ਗਾਣਾ ਲਾ, ਸੌਂਗ ਲਾ ਸੌਂਗ।
ਦੇਖਾ ਨਾਲ ਹੀ ਨਾਲ ਹੀ ਨਾਲ ਹੀ ਹੋ ਗਿਆ।
ਹੈਪੀ ਤੂੰ ਤਾਂ ਸਾਡੇ
ਕਿਹਦਾ ਦਾ ਪੋੜਾ ਫਿਰ ਵੀ ਵਿੱਚ ਵੜਾਵਾਂਗੇ ਪਰਨੇ ਨੂੰ ਹੋਈ ਜਾਂਦਾ।
ਉਹ ਪੁਲਿਸ ਵਾਲਾ ਜੁੱਤੀਆਂ ਵਾਧੂ ਮਾਰਨੀਆਂ ਉਹਨੇ ਸਾਡੇ।
ਅਮਨ ਭਾਜੀ, ਤੁਸੀਂ ਤਾਂ ਖਾਧੀ ਹੋਣੀ ਰੋਟੀ, ਘਰੋਂ ਖਾ ਕੇ ਆਏ ਹੋਣੇ।
ਕਿਹੜਾ
ਮੈਂ ਖਾਧੀ ਹੈ ਯਾਰ, ਮੇਰਾ ਘਰ ਜਾ ਕਿਹੜੇ ਵੇਲੇ ਜਾਵਾਂਗਾ
ਫੇਰ ਵੀ ਉੱਦਾਂ ਕਿੰਨੇ ਕੁ ਤੁਹਾਡੇ ਕਿੰਨੇ ਕੁ ਖਾਣ ਦਾ ਦਿਲ ਕਰਦਾ?
ਮੇਰੇ? ਮੈਂ ਤਾਂ 7-8 ਖਾਣੇ ਭਾਜੀ ਭਟੂਰੇ ਆਪਣੇ ਹੀ ਆ।
ਅਮਨ, ਅਜੇ ਖਾਣਾ ਕੁਛ? ਮੈਂ ਬਣਾਉਂਦਾ ਆ, ਕਿਹੜੇ ਵਲੋਗ ਬਣਾਉਂਦਾ ਫਿਰਦਾ ਤੂੰ?
ਅੱਜ ਪਾਰਟੀ ਆ।
ਅਮਨ, ਖਾਣਾ ਕੁਛ?
ਖਾ ਲਾਂਗੇ ਭਾਜੀ।
ਟੱਟੀ ਕਰਕੇ ਆਇਆ ਕਿ ਤੂੰ?
ਖਾ ਲਓ ਯਾਰ, ਮੈਨੂੰ ਮੈਂ ਘਰੇ ਜਾਣਾ ਜਲਦੀ।
ਘਰ ਬਹੁਤ ਦੂਰ ਆ, ਘਰ ਬਹੁਤ ਦੂਰ ਆ, ਏਦਾਂ ਕਹਿ।
ਕਹੀਂ ਰਵੀ ਨੂੰ ਮੜ ਜਾ।
ਆ ਪਾਹੀ ਜਾ, ਇਹਨੂੰ ਪਾ ਦੋ।
ਗਰਮ ਹੋਣਾ, ਗਰਮ। ਇੱਥੋਂ ਫੜੀ ਏਦਾਂ ਹੀ,
ਉਹ ਇੱਧਰ ਧਿਆਨ ਰੱਖੀ, ਠੀਕ ਹੈ। ਕੈਨੀ ਇੱਕ, ਦੋ ਕੇਤਲੀਆਂ, ਇੱਕ ਕੈਨੀ ਇੱਧਰ ਪਈ ਸਟੀਲ ਦੀ, ਵਿੱਚ ਠੰਡਾ ਪਾਣੀ ਤੇ ਦੂਜੇ 'ਚ ਗਰਮ ਮਿਕਸ ਕਰਕੇ ਤੇ।
ਵਿੱਕੀ ਭਾਜੀ, ਰੈਡੀ ਹੋ? ਉਹ ਪੱਕੀ ਗੱਲ ਆ।
ਹੈਪੀ ਦਾ ਦੋ ਨੂੰ ਚੱਕ ਕੇ।
ਉਹ ਕੱਚਾ ਰਹਿ ਗਿਆ ਜੀ ਕਹਿੰਦਾ। ਹੈਪੀ, ਕੱਚਾ ਸੀ ਇਹ? ਕੱਚਾ ਸੀ?
ਮੈਂ ਕੱਚਾ ਵੀ ਛੱਡਦਾ ਬਾਈ, ਸਾਡੇ ਘਰ ਜਗ੍ਹਾ ਹੈ ਨਾ।
ਆਪਾਂ ਜੀ ਪਾਣੀ ਪਈ ਮੁੰਡੇ ਨੂੰ।
ਆਹ ਸਾਡੇ ਬੰਦੇ ਕਿੱਦਾਂ ਬੇਅਦਬੀ ਕਰ ਰਹੇ ਆ ਚਮਚਿਆਂ ਦੀ। ਇਹ ਦੇਖ ਲਓ ਹੁਣ ਸਵੇਰ ਨੂੰ ਧਰਨਾ ਲਾ ਜਾਣਾ ਸਵੇਰ ਨੂੰ ਬੇਅਦਬੀ।
ਮੀਰਾ ਦੇ ਘਰ ਆਏ ਨਾ।
ਅੰਦਰੇ ਹੀ ਦੀਵਾ, ਅੰਦਰੇ ਹੀ ਬਾਤੀ, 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 ਅੰਦਰੇ ਹੀ। ਕਾਸ਼ੀ ਨੂੰ
ਜਦੋਂ ਮੈਂ ਨਗੀਨਾ ਏ, ਉਹ ਮੁੰਦਰੀ ਚ ਨਗ ਜੜਿਆ, ਨਗ ਜੜਿਆ ਨਗੀਨਾ ਏ। ਜੀ ਕਾਂਚੀ ਸਾਨੂੰ ਮੱਕਾ ਲੱਗਦਾ, ਬੱਲਾ ਲੱਗਦਾ ਮਦੀਨਾ ਏ। ਜੀ ਕਾਂਚੀ ਸਾਨੂੰ ਮੱਕਾ ਲੱਗਦਾ, ਬੱਲਾ ਲੱਗਦਾ ਮਦੀਨਾ ਏ। ਜੀ ਮੁੰਦਰੀ ਤੇ ਨਗ ਜੜਿਆ, ਨਗ ਜੜਿਆ ਨਗੀਨਾ ਏ। ਜੀ ਮੁੰਦਰੀ ਤੇ ਨਗ ਜੜਿਆ, ਨਗ ਜੜਿਆ ਨਗੀਨਾ ਏ। ਜੀ ਕਾਂਚੀ ਸਾਨੂੰ ਮੱਕਾ ਲੱਗਦਾ, ਉਹਦਾ ਮਦੀਨਾ ਏ।
ਗਈ। ਇਹਨੂੰ ਦੇ ਗਿੱਲਾ ਕਰਕੇ।
ਵਿੱਚ ਡੋਬਦਾ ਤੇਰੇ।
ਪੁਕਾਰ ਕਰੋ, ਗਰਮ ਕਰਕੇ ਲੈ ਕੇ ਆ ਯਾਰ।
ਭਾਈ ਗੁੱਲਾ ਦੇ।
ਕੋਈ ਹੋਰ ਨਹੀਂ ਜਾਨੀ।
ਭਾਜੀ, ਇਹ ਮੈਂ ਰਹਿ ਗਿਆ।
ਉਹ ਆ ਜਾਂਦਾ ਬੰਦ ਕਰ।
ਸਾਰਿਆਂ ਨੂੰ ਦੇ ਦੇ।
ਸਵੇਰੇ ਉਹ ਨਾ ਸਕੈਨ ਕਰਾਉਣੀ ਪਵੇ ਤੇਰੀ।
ਰਸਗੁੱਲੇ ਨਿਕਲਣੇ ਗੋਲ ਗੋਲ ਪੱਤਰੀ ਜਗ੍ਹਾ।
ਆ ਮੁੰਡੇ ਪਾਓ ਟੋਪੀ।
ਦਾ ਸੇਵਾ ਬਹੁਤ ਕਰਦਾ ਹੈ।
ਤੈਨੂੰ ਕੋਲ ਸਰੋਪਾ ਦੇਣਾ ਯਾਰ।
200 ਰੁਪਏ ਬਣਦੇ ਸਾਲੇ ਇਹਨਾਂ ਦੇ। ਚੱਕਰ ਡਰਾਈਵਰ ਦੋ ਆ।
ਭਾਜੀ ਦਾ ਹੋਣਾ।
ਭਾਈ ਹੋਣਾ।
ਭਾਈ ਦੇ ਰਸਗੁੱਲਾ ਦੇ।
ਗੁਲਗੁਲਾ, ਗੁਲਗੁਲਾ ਦੇ ਭਾਈ ਨੂੰ।
ਭਾਜੀ, ਮਿੱਠਾ ਦੇ ਦਿਓ ਭਾਜੀ ਨੂੰ ਰਸਗੁੱਲਾ।
ਸਲੀਮ ਸਾਹਿਬ ਆ ਲੈ ਓਏ।
ਮਹਾਰਾਜ, ਤੁਹਾਡੇ ਬਣਾਏ ਹੋਏ ਸਲੀਮ।
ਹਾਏ ਹਾਏ।
ਹਾਏ ਹਾਏ ਹਾਏ, ਆ ਜਿਹੜੀ ਗੱਲ ਕਹਿਤੀ ਨਾ ਤੁਸੀਂ, ਹਾਏ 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 ਹਾਏ।
ਪੀਲੀਆਂ ਸੁੰਡਾਂ ਦੇ ਨੱਚਦੇ ਰਹੇ ਆ, ਤੁਹਾਡੀਆਂ ਸੁੰਡਾਂ ਦੇ ਗਾਉਂਦੇ। ਹਾਏ ਹਾਏ ਹਾਏ। ਤੁਹਾਡੀ ਸੁੰਡ ਤੇ ਕਹਿੰਦਾ ਤੁਹਾਡੇ ਹੀ ਬਣਾਏ ਹੋਏ ਅਸੀਂ ਫਨਕਾਰ ਤਾਂ ਕਦੇ ਆਪਾਂ ਇਹਦੇ ਕਰਨਾ ਧੂੜਾ ਮਾੜੇ ਮੋਟੇ ਕਲਾਕਾਰ ਬਣੇ ਆ।
ਫਨਕਾਰ।
ਨਹੀਂ ਨਹੀਂ ਭਾਈ, ਸੁਰੀਲੇ ਕਲਾਕਾਰ ਤੁਸੀਂ ਨਾ ਭਾਜੀ। ਜਾਲੀ ਵਾਲੀ, ਮੈਂ ਦੱਸਦਾ, ਮੈਂ ਜਿਹੜੀ ਜਾਲੀ ਵਾਲੀ ਗੱਡੀ ਸੀ ਨਾ, ਉਹ ਕੈਦੀਆਂ ਨੂੰ ਦਿੱਤੀ ਆ। ਸ਼ਹਿਰੋਂ ਜੇਲ੍ਹ 'ਚ ਪਈ ਆ।
ਉੱਥੇ ਬਿਸ਼ਨੋਈ ਨਹੀਂ ਹੋਣਾ।
ਉਹ ਹੁਣ ਵਰਤੋਂ ਜਿਹੜੇ ਗੈਂਗਸਟਰ ਨਹੀਂ ਚੱਕਦੇ ਹੁਣ, ਉਹ ਜਦੋਂ ਜੇਲ੍ਹ 'ਚ ਜਾਂਦੇ ਉੱਥੇ ਉਹ ਗਵਾਹੀ ਤੇ।
ਮਾਰਨਾ ਉੱਥੇ ਹੀ ਪਾਉਣਾ।
ਬਚ ਕੇ ਰਿਹੋ।
ਠੀਕ ਆ। ਓ ਭੈਣ ਚੋ ਅਮਨ, ਤੈਨੂੰ ਕਿਹਾ ਬਚ ਕੇ ਰਿਹੋ। ਅਮਨ, ਸਿੱਧੀ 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 ਵਾਰਨਿੰਗ ਅਮਨ ਤੈਨੂੰ, ਭੈਣ ਚੋ ਬਚ ਕੇ ਰਿਹੋ।
ਉਹਦੀ ਗੱਡੀ ਚਲਾਉਂਦਾ ਨਾ ਦੋਸਤ ਦੀ ਭਾਜੀ।
ਬਿਸ਼ਨੋਈ ਦੀ।
ਆਈ ਤਾਂ ਇੱਕ ਵਾਰੀ ਚੱਲ ਗਿਆ ਨਾ, ਮੈਨੂੰ ਮੁੜ ਕੇ ਨਹੀਂ ਆਉਂਦਾ।
ਉਹ ਤੂੰ ਨਹੀਂ ਜਾਂਦਾ ਮੁੜ ਕੇ ਜੇ ਚੱਲ ਗਿਆ ਤੇ ਨਾ।
ਭਾਜੀ ਫੇਰ ਤੂੰ ਨਹੀਂ ਮੁੜ ਕੇ ਜਾਂਦਾ। ਚੱਕੀ ਤੱਕ ਹੀ ਗਏ ਆ।
ਫੇਰ ਅਸੀਂ ਇੱਧਰ ਗੇਮ ਕਰਨਾ, ਇਹਨੇ ਨਹੀਂ ਆਣਾ।
ਦੁਬਾਰਾ ਦੱਸ ਕੀ ਦਾ, ਦੁਬਾਰਾ ਦੱਸ। ਪਾਰਟੀ ਸਾਲੇ ਵਿਆਹ ਆ, ਗੁਰਪੁਰਬ ਤੇ ਆ।
ਇਹਦੇ ਢੱਕਣ ਦੇ ਬੜਾ ਢੱਕਣ ਲਾ ਦਈਏ ਕੱਤੀ।
ਹਨੀ, ਆ ਖੌਂਚਾ ਮਾਰੇ ਤੇ ਪਾਰਟੀ ਮੰਗਦਾ।
ਢੱਕਣ ਲਿਆ, ਉਹ ਢੱਕਣ ਲਿਆ, ਉਹਦੇ ਵਿੱਚ ਹੋਣਾ ਉੱਥੇ ਪਏ ਨੇ।
ਕੀ ਚਾਹੀਦਾ? ਪਾਰਟੀ, ਸਾਲੇ ਵਿਆਹ ਤੇ ਆਏ ਆ। ਹਨੀ, ਹਨੀ, ਆ ਦਾਰੇ ਤੇ ਖੌਂਚਾ ਮਾਰ, ਪਾਰਟੀ ਮੰਗਦਾ। ਯਾਰ ਇੱਕ ਤਾਂ ਮੈਨੂੰ ਕੰਮ ਨਹੀਂ ਛੱਡਦੇ। ਆ ਗਿਆ, ਆ ਗਿਆ, ਤੁਹਾਡੇ ਵੱਲ ਆ ਗਿਆ ਮੈਂ। ਸਾਹਿਲ ਭਾਜੀ ਲੰਬਾ ਹੀ ਬੜਾ।
ਭਾਜੀ ਉੱਠ ਨਹੀਂ ਹੁੰਦਾ ਪਿਆ, ਆ ਚਾਰ ਚਾਰ ਗਲਾਸ ਪੀਤੇ ਪਏ ਆ।
ਕਿਹਨੇ?
ਆ ਦੇ ਆ ਮੁੰਡੇ ਨੇ।
ਚਾਹ ਪੀਤੀ ਕਿ ਦਾਰੂ ਪੀਤੀ?
ਦਾਰੂ ਨਹੀਂ ਸੱਚ।
ਚਾਰ ਗਲਾਸ ਪੰਜ ਰਸਗੁੱਲੇ ਖਾ ਲਏ ਨੇ।
ਕੌਫੀ ਪੀਤੀ, ਚਾਰ ਚਾਰ ਗਲਾਸ।
ਬੇਸ ਕਹਿੰਦਾ ਪਾਟੀ ਓ ਮੇਰੀ।
ਉੱਠ ਨਹੀਂ ਹੁੰਦਾ ਪਿਆ ਹੁਣ ਇੱਥੋਂ।
ਤੁਸੀਂ ਕਿਆ ਉੱਠਦੇ ਆ?
ਮੈਂ ਖਰੇ ਬਲੌਗ ਪਾ ਵੀ ਦਿੱਤਾ।
ਲੋਕ।
ਹਨੀ ਨੇ ਆਪਣਾ ਲਾ ਲਿਆ। ਹਨੀ ਜੀ, ਕੀ ਤਿਆਰ ਕਰੋਗੇ ਤੁਸੀਂ? ਫਰੈਂਚ ਫਰਾਈਜ਼। ਪੈਰੀ ਪੈਰੀ ਵਾਲੇ ਕਹਿੰਦੇ, ਮਸਾਲੇ ਬੜੇ ਲਿਆਂਦੇ ਤੁਸੀਂ। ਹੋਰ ਕਿਹੜਾ ਲਿਆਂਦਾ ਪੈਰੀ ਪੈਰੀ? ਹੋਰ ਚਾਟ ਮਸਾਲਾ ਅਲੱਗ ਅਲੱਗ। ਤਿਆਰੀਆਂ ਲੰਗਰ ਦੀਆਂ। ਆ ਜਿਹੜੀ ਤੂੰ ਨਾ ਕੌਫੀ ਵਾਲੀ ਡੱਬੀ ਚੱਕਣ ਨੂੰ ਫਿਰਦਾ ਵਾਲੀ ਵਾਲੀ, ਮੈਨੂੰ ਸਾਰਾ ਪਤਾ ਲੱਗ ਗਿਆ। ਜੇ ਜੇਬ ਚ ਪਾਉਣ ਨੂੰ ਫਿਰਦਾ। ਹਾਂ, ਮੈਨੂੰ ਸਾਰਾ ਪਤਾ ਲੱਗ ਗਿਆ ਇਹ।
ਆ ਵੀ
ਆ ਮੈਂ ਤਾਂ ਹੀ ਮੈਨੂੰ ਪਤਾ, ਇਹ ਡੱਬੀ ਤੂੰ ਭਰੀ ਉਹ ਦੇਖ ਕੇ ਜਿਹੜੀ ਚੱਕਣ ਨੂੰ ਫਿਰਦਾ ਨਾ, ਤਾਂ ਇੱਥੇ ਖੂੰਜੇ ਲਾ ਕੇ ਬੈਠਾ ਆ।
ਉਹ ਜਾਣਾ ਨੂੰ।
ਪਟਾਕੇ ਚੱਕ ਕੇ ਲਿਆ ਨਲੋਈਆਂ ਚੌਂਕ ਚੋਂ, ਮਸਾਲਾ ਪਾ ਦਿੱਤਾ ਉਹਨਾਂ ਨੇ।
ਆ ਲਾਈਟਰ ਪਿਆ ਮੇਰੇ ਤੋਂ, ਮੈਂ
ਉਹ ਪੈਕਿੰਗ ਨੂੰ ਰਹਿੰਦੇ, ਉੱਥੋਂ ਚੱਕ ਕੇ ਲਿਆ ਜਾ ਕੇ।
ਪਟਾਕੇ ਚਾਹੀਦੇ ਯਾਰ ਮੈਨੂੰ।
ਉਹ ਨਲੋਈਆਂ ਚੌਂਕ ਪੈਕ ਹੋ ਗਿਆ, ਉੱਥੇ ਜਾ ਕੇ ਲਿਆ।
ਇੱਥੋਂ ਚਾਹੀਦੇ ਯਾਰ।
ਨਹੀਂ, ਇਹ ਕਿਹੜੀ ਕਹਿੰਦਾ? ਕਿਹੜੀ ਕਹਿੰਦਾ? ਕਹਿੰਦਾ ਚਿੱਲੀ ਪੋਟੈਟੋ ਵਾਲੀ? ਨਹੀਂ ਨਹੀਂ, ਚਿੱਲੀ ਪੋਟੈਟੋ ਨਹੀਂ, ਉਹ ਮਲਾਈ ਕਹਿੰਦਾ ਕੁਛ, ਕਹਿੰਦਾ ਮਲਾਈ।
ਜੇ ਚਾਪਾਂ 'ਚ ਨਹੀਂ ਮਲਾਈ ਪੈਂਦੀ ਆ। ਮਿਊਨਸ ਕਹਿੰਦਾ, ਮਿਊਨਸ।
ਉਹ ਕਹਿੰਦਾ ਮੈਂ ਵੀ ਇਹਨਾਂ 'ਚ ਪਾਉਣੀ ਆ।
ਇਹ ਮਲਾਈ ਚਾਪ ਲੱਗੀ ਬਣ।
ਤੂੰ ਦੱਸ ਸਾਲੇ ਕੀ ਪਾਇਆ ਵਿੱਚ? ਖੰਡ ਪਾਇਆ, ਕੀ ਪਾਇਆ?
ਹਲਦੀ।
ਹਲਦੀ ਨਹੀਂ ਹੈਗੀ ਆ।
ਇਹਦੇ ਨਾਲ ਦੀਆਂ ਆਈਟਮਾਂ ਖਾਣੀਆਂ ਜਾਂ ਹੋਰ ਖਾਣੀਆਂ ਤਾਂ ਸਮਾਨ ਲਿਆ ਦਿਓ ਪੰਜ।
ਉਹ ਸਾਲਾ ਹਲਦੀ ਨਹੀਂ, ਕੱਪੜਿਆਂ ਦਾ ਰੰਗ ਚੜ੍ਹਿਆ ਆ, ਤੁਹਾਨੂੰ ਪਤਾ ਹੀ ਨਹੀਂ।
ਹਲਦੀ ਲੱਗਾ, ਹਲਦੀ ਹਲਦੀ ਲੱਗੀ।
ਐਵੇਂ ਹਲਦੀ ਦੇਖੀ ਹੁਣ ਇੱਥੇ ਸੰਤਰੀ ਰੰਗ, ਇੱਥੇ ਸੰਤਰੀ ਰੰਗ, ਉਹਨੇ ਸੰਤਰੀ ਰੰਗ ਦੇ ਹੋ ਜਾਣੇ, ਉੱਥੇ ਨੀਲਾ ਚੜ੍ਹਨਾ। ਇਹ ਤਾਂ ਹੀ ਰੰਗਦਾਰ ਵਿਛਾਏ ਅਸੀਂ।
ਉਹ ਫੁੱਲਾਂ ਵਾਲੇ ਫਰਾਈਜ਼ ਆ।
ਫੁੱਲ ਤੇ ਫੁੱਲ ਆ।
ਮੰਨਦੇ ਹੀ ਨਹੀਂ।
ਉਹ ਤਾਂ ਫੁੱਲ।
ਜਿੱਦਾਂ ਹੁਣ ਦਾਗ ਹੁੰਦਾ, ਕਿੰਨਾ ਤੇ ਨਹੀਂ ਲੱਗਿਆ ਹੁੰਦਾ।
ਹਾਂ ਵੀ ਕੰਮ ਸ਼ੁਰੂ ਕਰਤਾ।
ਉਹ ਕਿੱਦਾਂ ਸਾਫ਼ ਹੋਊਗਾ? ਜਿੱਦਾਂ ਫੁਲਕੇ ਤੇ ਦਾਗ ਆਉਂਦੇ ਆ ਕਾਲੇ ਕਾਲੇ।
ਅੰਕਲ ਜੀ, ਇੱਕ ਵਾਰੀ ਲੱਗਣਾ ਹੀ ਲੱਗਣਾ, ਜਿੰਨਾ ਚਿਰ ਅੱਗ ਸੈੱਟ ਨਹੀਂ ਨਾ ਥੱਲੇ ਹੁੰਦੀ, ਇਹ ਇੱਕ ਵਾਰੀ ਲੱਗਣਾ ਹੀ ਲੱਗਣਾ ਥੱਲੇ। ਜਦੋਂ ਅੱਗ ਕੋਲ
ਨਹੀਂ ਨਹੀਂ, ਚਾਰ ਹੋਰ ਲੈ ਕੇ ਆਓ। ਭੈਣ ਚੋ, ਤੂੰ ਹਲਵਾਈ ਕਾਹਦਾ? ਤੂੰ ਸਿਲੰਡਰ ਘੱਟ ਲਿਖਾਈ ਜਾਂਦਾ ਉਹਨੂੰ। ਹਲਵਾਈ ਸਿਲੰਡਰ ਜ਼ਿਆਦਾ ਲਿਖਾਉਂਦੇ ਹੁੰਦੇ ਆ। ਹਨੀ, ਫਟਾਫਟ ਕੱਢ ਕੇ ਉੱਥੇ ਰੱਖ ਦਿੰਦੇ, ਮੈਨੂੰ ਖੁਸ਼ਬੂ ਆਈ ਜਾਂਦੀ ਆ। ਆਹੋ।
ਆ ਗਿਆ ਤੇਰੇ ਵੱਲ ਨੂੰ ਮੈਂ, ਆ ਗਿਆ ਤੇਰੇ ਵੱਲ ਨੂੰ, ਲੈ ਆ ਗਿਆ, ਆ ਗਿਆ ਗੋਲੂ।
ਆਪਣਾ ਫੋਨ ਨੰਬਰ ਦੇ ਦੇ, ਕਿ ਪ੍ਰੋਗਰਾਮ ਹੁੰਦਾ ਸਾਡੇ
ਗੋਲੂ, ਪਾਣੀ, ਪਾਣੀ ਲੈ ਲਓ, ਪਾਣੀ ਲੈ ਲਓ, ਪਾਣੀ ਲੈ ਲਓ, ਪਾਣੀ ਲੈ ਲਓ।
472 ਕਿ 71? ਕੀ ਨਾਂ ਜੀ?
ਚਲ ਗਿਆ। ਤੁਸੀਂ ਬਚ ਕੇ ਰਹੋ।
ਇੱਥੇ ਆਪਾਂ ਇੱਦਾਂ ਬਟਨ ਮਾਰਨਾ।